ਪੀਸ ਤੇ ਬੜੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਵੰਚੜੀ, ਤਹਿਸੀਲ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ।
ਚੌੜਾ
ਅਰਸ਼ ਤੇ ਜੱਗੇ ਵੀਰ ਕੋਲ ਆਪਾਂ ਆਏ ਆ ਤੇ ਅੱਜ ਤੁਹਾਨੂੰ ਸਾਰੀਆਂ ਤੋਕੜਾਂ ਗੱਬਣਾ ਤੁਹਾਨੂੰ ਦਿਖਾਉਣੀਆਂ। ਪੰਜ ਪਸ਼ੂ ਤੁਹਾਨੂੰ ਦਿਖਾਉਣੇ ਆ, ਤਿੰਨ ਮੱਝਾਂ ਤੇ ਦੋ ਗਾਵਾਂ। ਸਾਰੀਆਂ ਤੋਕੜਾਂ ਗੱਬਣਾ ਚੈੱਕ ਪਾਸ ਤੁਹਾਨੂੰ ਆ ਝੋਟੀਆਂ ਤੁਹਾਨੂੰ ਦਿਖਾਵਾਂਗੇ। ਤੇ ਅੱਜ ਇੱਕ ਵੱਖਰੀ ਵੈਰਾਈਟੀ ਤੁਹਾਨੂੰ ਹੋਰ ਵੀ ਵਿਖਾਉਣੀ ਆ। ਨਵਾਂ ਕੰਮ ਸ਼ੁਰੂ ਕੀਤਾ ਹੋਰ ਵੀ ਨਾਲ। ਇੱਕ ਆ ਕੱਟਾ ਤੁਹਾਨੂੰ ਵਿਖਾਉਣਾ ਆ ਤੇ ਇੱਕ ਆ ਵੱਛਾ ਵੀ ਤੁਹਾਨੂੰ ਵਿਖਾਵਾਂਗੇ, ਰੇੜੇ ਲੱਗਾ ਆ। ਇਹ ਵੀ ਵੀਰ ਜੀ ਉਹਨਾਂ ਨੇ ਹੁਣ ਲਿਆਉਣੀਆਂ ਸ਼ੁਰੂ ਕਰਤੇ ਇਹ ਵੀ।
ਹਰ
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਬੜੀ ਕਿਰਪਾ ਮਹਾਂਪੁਰਖੋ, ਬਹੁਤ ਕਿਰਪਾ ਜੀ।
ਬੜੀ ਕਿਰਪਾ ਜੇ ਮਹਾਰਾਜ ਦੀ, ਕੇ ਪੂਰੀ ਕਿਰਪਾ ਵਾ।
ਚਲੋ ਕਿਰਪਾ ਹੀ ਚਾਹੀਦੀ ਆ।
ਹਾਂਜੀ,
ਹਾਂਜੀ,
ਕੰਮ ਹੁਣ ਵਧਾਉਣਾ ਸ਼ੁਰੂ ਕਰਤਾ ਏ।
ਪੂਰਾ ਪੂਰਾ ਕੰਮ ਬਾਹਰ ਬੀਜੀ ਦਾ ਗੱਲ ਕੀ ਜੀ, ਤੁਹਾਡੇ
ਕੰਮ ਮੇਰਾ ਆਪਾਂ ਤੁਹਾਨੂੰ ਪਤਾ ਛੱਡਣਾ, ਜੋ ਮਿਲਦਾ ਗਿਆ ਆਪਾਂ ਲੈ ਹੀ ਆਉਣਾ ਵਾ।
ਅੱਗੇ
ਸੰਜੋਗ ਤੇ ਇੱਥੋਂ ਇੱਥੇ ਆ ਗਿਆ, ਤੇ
ਇੱਥੇ ਇੱਥੇ ਹੋ ਗਏ ਵਾਕਈ ਹੁਣ।
ਅਸੀਂ ਵੀ ਤੁਹਾਡੇ ਨਾਲ ਹੀ ਤੁਰ
ਤੁਹਾਡੇ ਸੰਜੋਗ ਤੇ ਦੱਸਾਂ ਗੱਲ ਕੀ ਆ, ਕੋਈ ਬੰਦੇ ਹੁੰਦੇ ਆ ਉਂਗਲ ਫੜ ਕੇ ਤੁਰਨਾ ਜਦੋਂ ਸਿੱਖ ਜਾਣ ਨਾ, ਬਸ ਛੱਡ ਕੇ ਭੱਜ ਜਾਂਦੇ।
ਹਾਂ, ਛੱਡ ਜਾਂਦੇ ਆ।
ਉਹ ਗੱਲ ਨਹੀਂ ਆ, ਤੁਸੀਂ ਸਾਨੂੰ ਇੱਥੋਂ
ਜਦ
ਤੁਸੀਂ ਸਾਨੂੰ ਇੱਥੋਂ ਇੱਥੇ ਕਰਤਾ ਨਾ, ਇਹ ਤੁਹਾਡਾ ਨਹੀਂ ਸਕਣਾ।
ਇੱਥੋਂ ਚੱਕ ਕੇ ਇੱਥੇ ਕਰਦਾ, ਐਵੇਂ ਆਪਾਂ ਝੂਠ ਨਹੀਂ ਮਾਰਨਾ, ਕੈਮਰੇ ਵਿੱਚ ਗੱਲਾਂ ਰਿਕਾਰਡ ਹੁੰਦੀਆਂ ਵਾ। ਪਹਿਲਾਂ ਅਸੀਂ ਇੱਕ ਦੋ ਲੈ ਕੇ ਵੇਚਣ ਵਾਲੇ ਹਾਂ, ਅੱਜ ਅਸੀਂ ਦਸ ਦਸ ਬਈਆਂ।
ਹਾਂ, ਹੁਣ ਛੇ ਛੇ ਸੱਤ ਸੱਤ ਡੰਗਰ ਬੰਨੀ ਦੇ ਆ।
ਬਾਕੀ ਇਹ ਆ ਵੀ ਕੋਈ ਬੰਦਾ ਨਹੀਂ ਕਿਸੇ ਦਾ ਕੋਈ ਤੁਰਨ ਜੋਗਾ ਹੁੰਦਾ, ਉਹ ਤੇ
ਹਾਂ, ਨਹੀਂ ਬਾਬਾ
ਉਹ ਦੱਸਾਂ ਗੱਲ ਕੀ
ਪਰਮਾਤਮਾ ਆ,
ਜੀ, ਮਹਾਰਾਜ
ਭਾਜੀ,
ਉਹ ਤੇ ਬਹਾਨਾ ਹੀ ਬਹਾਨਾ ਹੁੰਦਾ ਬਸ।
ਵੱਲੋਂ ਕਿੰਨੇ ਮਹਾਰਾਜ ਨੇ ਸਵਾਬੀ ਬਣਾਉਣਾ ਵਾ, ਮਹਾਰਾਜ ਨੇ ਸਵਾਬੀ ਬਣਾਉਣਾ ਵਾ।
ਹਾਂਜੀ ਹਾਂਜੀ, ਇਹ ਨਹੀਂ ਕੋਈ ਵੀ ਹੁੰਦਾ
ਦੱਸਾਂ ਗੱਲ ਕੀ
ਉਹ ਕਿੰਨੇ
ਵੀ
ਆ, ਪਰ
ਤੁਹਾਡੇ ਕਰਕੇ ਕਿੰਨੇ ਵੀਰ ਭਰਾ ਆਪਾਂ ਨੂੰ ਪਿਆਰ ਕਰਦੇ ਆ, ਤੁਹਾਡੇ ਕਰਕੇ ਹੀ ਆ।
ਨਾ ਕੋਈ ਕਿਸੇ ਦਾ ਮਾੜਾ ਹੀ ਕਰ ਸਕਦਾ, ਨਾ ਕੋਈ ਕਿਸੇ ਦਾ ਚੰਗਾ ਹੀ
ਹਾਂ, ਹਾਂਜੀ ਹਾਂਜੀ
ਚੰਗਾ ਹੀ ਕਰ ਸਕਦਾ ਵਾ, ਕਿਸੇ ਦੇ
ਕਰ ਸਕਦਾ। ਜੋ ਕੁਦਰਤ ਨੇ ਕਰਨਾ ਵਾ ਉਹੀ ਕਰਨਾ।
ਬਾਕੀ ਤਾਂ ਮਹਾਰਾਜ ਦੇ ਹੱਥ ਆ।
ਕੁਝ ਕੀਤਾ ਕੋਈ ਵੱਧ ਘੱਟ ਨਹੀਂ, ਕੁੱਖ ਨਹੀਂ ਹੋਣਾ।
ਹਾਂ ਹਾਂਜੀ, ਗੁਣ ਨਹੀਂ ਭੁਲਾਉਣਾ ਚਾਹੀਦਾ ਬਾਬਾ ਜੀ, ਗੁਣ ਨਹੀਂ ਭੁਲਾਉਣਾ ਚਾਹੀਦਾ
ਪਰ ਇਹ ਵੀ ਬੰਦੇ ਦਾ ਜਿਹੜੇ ਬੰਦੇ ਨੇ ਤੋਰ ਲਿਆ ਹੋਵੇ ਉਹਦਾ ਗੁਣ ਨਹੀਂ ਭੁਲਾਉਣਾ ਚਾਹੀਦਾ।
ਚਲੋ ਇਹ ਆ ਵੀ ਰਲ
ਡੰਗਰ,
ਕੁਝ
ਮਿਲ ਕੇ ਚੱਲਣਾ
ਰਲ
ਮਾੜਾ ਮੋਟਾ ਸਿੱਧੇ
ਚਾਹੀਦਾ।
ਮਿਲ ਕੇ ਸਾਰਿਆਂ ਨਾਲ ਬਸ।
ਹੁੰਦੇ ਆ, ਬਸ ਆਪ ਬਣ ਜਾਂਦੇ ਜੀ, ਅਸੀਂ ਬੜਾ ਕੁਝ ਹਾਂ, ਅਸੀਂ ਬਾਕੀ ਕੌਣ ਤੇ ਦੂਜਾ ਕੌਣ।
ਚਲੋ ਇਸ ਤਰ੍ਹਾਂ ਹੀ ਰਲ ਮਿਲ ਕੇ ਪ੍ਰੇਮ ਪਿਆਰ
ਹੋਰ ਕੌਣ, ਤੂੰ ਕੌਣ ਤੇ ਮੈਂ ਕੌਣ।
ਹਾਂ, ਬਾਕੀ
ਹਾਂ, ਚਲੋ ਬਾਕੀ
ਬਣਿਆ ਹੀ ਰਵੇ।
ਇਹ ਆ
ਰਲ ਮਿਲ ਕੇ
ਇਹ ਆ
ਰੱਬ ਨੂੰ ਨਾ
ਰਵੇ,
ਵੀ ਕੰਮ ਸਾਫ
ਭੁੱਲੋ।
ਉਹਨੂੰ ਨਾ ਭੁੱਲੋ
ਸੁਥਰਾ ਰੱਖੋ ਹਰ ਕੋਈ
ਇਹ ਇਹਦਾ
ਬਸ।
ਤੇ ਕੰਮ ਵਧਣ।
ਗੱਲ ਕੀ ਆ, ਇਹ ਬਸ ਲੋਕਾਂ ਨੇ ਭਾਜੀ ਰੱਖ ਲਿਆ, ਪੈਸਾ ਮੁੱਖ ਰੱਖ ਲਿਆ,
ਹਾਂਜੀ ਹਾਂਜੀ,
ਬੰਦੇ ਵਾਲੀ ਬੰਦੇ ਵਾਲੀ ਮੁਕਤ ਭੁਲਾ ਲਈ ਹੈਗੇ, ਮੁਕਤਾ ਹੀ ਗਵਾ ਲਈ ਵਾਗੇ।
ਪ੍ਰੇਮ ਪਿਆਰ ਬੰਦੇ ਨੇ ਮੁਕਤਾਂ ਗਵਾ ਲਈਆਂ। ਹਾਂਜੀ,
ਹਾਂ, ਚਲੋ ਕੰਮ ਚਲੋ ਚੱਲਦੇ ਰਹਿੰਦੇ ਆ ਜੀ, ਉਹ ਤੇ
ਚਲੋ ਕੰਮ ਕਾਰ ਵੀ ਚੱਲਦੇ ਰਹਿਣੇ ਆ, ਪ੍ਰੇਮ ਪਿਆਰ ਵੀ ਜੋ ਵੀ ਕੁਦਰਤ ਨੇ ਕਰਨਾ ਵਾ ਵਧੀਆ
ਉਹਦੇ
ਮਹਾਰਾਜ ਦਾ ਹੱਥ
ਹੀ ਕਰਨਾ।
ਤੇ ਉਹਦੇ ਬਾਅਦ ਇਹ
ਵਾ।
ਹੋਰ ਸ਼ੁਰੂਆਤ ਕਰੀਏ ਤੇ
ਬਾਕੀ ਕਰੀਏ ਸ਼ੁਰੂਆਤ ਹੁਣ।
ਹਾਂਜੀ ਹਾਂਜੀ।
ਨਾਮ ਦੱਸ ਦਿਓ ਇੱਕ
ਨਾਮ ਮੇਰਾ ਅਰਸ਼ਨ ਸਿੰਘ, ਪਿੰਡ ਵੰਚੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਬਾਹਠ ਚੁਰਾਸੀ ਤੇਤੀ ਉਨਾਸੀ ਚੌਦਾਂ, ਅਠਾਨਵੇਂ ਸੱਤ ਇਕਹੱਤਰ ਚੌਵੀ ਜ਼ੀਰੋ ਵੀਹ, ਦੋਵੇਂ ਨੰਬਰ ਜਦੋਂ ਮਰਜ਼ੀ ਲਾਵੇ ਕੋਈ ਵੀਰ ਭਰਾ,
ਠੀਕ ਹੈ।
ਭਾਵੇਂ ਰਾਤ ਦੋ ਵਜੇ ਬੁਲਾਵੇ।
ਬਸ ਫੋਨ ਲਾਵੇ, ਮੋੜਨੇ ਜਦੋਂ ਮੋੜਦੇ ਹੀ ਨਹੀਂ।
ਤੇ ਜਿਹੜੀ ਆਪਾਂ ਗੱਲ ਕੀਤੀ ਸੀ ਵੀ ਕੰਮ ਹੁਣ ਹੋਰ ਵਧਾ ਲਿਆ ਵਾ, ਉਹ ਆਪਾਂ ਇਸ ਇਹ ਗੱਲ ਕੀਤੀ ਸੀ
ਉਹਦੇ ਭਾਜੀ ਉਹ ਚਲੋ ਇਹ ਪੁੱਠਾ ਲਿਆ ਸੀ।
ਗਿਫਟ ਗਿਫਟ ਲੈ ਕੇ ਪੁੱਠਾ ਲਿਆ ਇਹ,
ਵੀ ਪਹਿਲਾਂ ਆਪਾਂ ਕੱਲੀਆਂ ਤੋਕੜਾਂ ਪਾਈ ਦੀਆਂ ਸੀ, ਫਿਰ ਸੱਜਣਾ ਪਾਉਣੀਆਂ ਸ਼ੁਰੂ ਕਰਤੀਆਂ, ਫਿਰ ਤੋਕੜਾਂ ਕੱਪਣਾ ਪਾਉਣੀਆਂ, ਹੁਣ ਕੱਟੇ ਵੱਛੇ ਵੀ ਸ਼ੁਰੂ ਕਰਤੇ ਆ।
ਪਰ ਗੱਬਣਾ ਪਾਉਣੀਆਂ ਸ਼ੁਰੂ ਕਰਤੀ ਆ,
ਉਹਨੇ ਭਾਜੀ ਇਹ ਨਾ ਪੁੱਠਾ ਸੀ,
ਜੋ ਮਿਲਦਾ ਗਿਆ ਕਿ ਤੇ
ਅੱਛਾ
ਤਿੰਨ ਗਾਵਾਂ ਸੀ, ਇੱਕ ਮੱਝ ਸੀ, ਇੱਕ
ਜਿਆਦਾ। ਚਲੋ ਐਂਡ ਤੇ ਦੱਸਾਂਗੇ।
ਅੱਛਾ,
ਸਿਰ ਸੁਰ ਵੇਖੋ ਜਿਆਦਾ ਚੰਗਾ ਵਾ, ਸਿੰਘ ਵੀ ਇੱਕ ਚਿੱਟਾ ਵਾ, ਇੱਕ ਬੱਚਾ ਗਿਰਦਾ ਗਿਰਦਾ।
ਇੱਕ ਆ ਨੀਲੀ ਦਾ ਕੱਟਾ ਤੇ ਇੱਕ ਵੱਛਾ ਵੀ ਆ।
ਇਹ ਬਾਣੀ ਨਸਲ ਕਿਹੜੀ ਜੇ ਉਹ ਆਪੇ ਕੋ ਲਾ ਲਈ।
ਚਲੋ ਫਿਰ ਦਿਖਾਈ ਆ ਆਹ ਵਾਲੀ।
ਝੋਟੀ ਵੇਖੋ ਕਿੱਡੀ ਜ਼ਿਆਦਾ ਚੰਗੀ ਬਾਬਾ ਜੀ, ਥਾਂ ਥੁਣ ਬੜਾ ਸਪੈਸ਼ਲ ਹੈ, ਜੈਡ ਬਲੈਕ ਆ, ਥੋੜਾ ਜਿਹਾ ਕੈਮਰੇ ਤੋਂ ਡਰਦੀ ਕੱਟੀ, ਜੈਡ ਬਲੈਕ ਕਾਲੀ ਸ਼ਾਹ ਵਾ, ਤੇ ਬੀਬੀਆਂ ਨੇ ਚੋਣੀ ਆ, ਲੱਤ ਤੋਂ ਲੱਤ ਨਹੀਂ ਲਾਉਂਦੀ ਵੀ ਕਿਤੇ।
ਅਭੀ ਪਹਿਲਾ ਸੂਆ ਜੈਡ ਬਲੈਕ ਜੇ, ਥੋੜੀ ਡਰਦੀ ਆਪਣੇ ਤੋਂ ਹੈ, ਜੈਡ ਬਲੈਕ ਜੇ।
ਇਹ ਆਈ ਕਿਹੜੇ ਏਰੀਏ ਚੋਂ ਜੀ?
ਇਹ ਬੜੇ ਹਰਬੀ ਇਧਰੋਂ ਆਈ ਆ, ਮੁਕਸ ਨਹੀਂ, ਮੁਕਤਸਰ ਦਾ ਕੋਈ ਸੱਜਣ ਜੱਗੂ ਬੁੱਟਰ ਆਪਣਾ, ਉਹਨੇ ਵੀਰ ਨੇ ਭੇਜੀ ਆਪਾਂ।
ਤੇ ਸਰਸੇ ਸਰ ਮੁਕਤਸਰ ਦੀ ਕੱਟੀ ਆ ਇਹ, ਉਹਨੇ ਭੇਜੀ ਆਪਾਂ ਨੂੰ।
ਹਾਂਜੀ,
ਅੱਛਾ,
ਹਾਂ,
ਤੇ ਖੋਲੋ।
ਠੀਕ ਆ।
ਉਹ ਤੋਂ ਮਗਰੋਂ ਜਦੋਂ ਤੋਂ ਮੈਂ ਤੇ ਮਗਰ ਆਈ ਆਪਣਾ ਖਾਸ ਸੱਜਣ ਆ, ਉਹਨੇ ਕੱਲੀ ਮਗਰੋਂ ਹਰਿਆਣੇ ਵੱਲੋਂ ਹੀ ਆਈ ਆ ਕੱਟੀ।
ਅੱਛਾ,
ਤੇ ਬਾਕੀ ਇਹ ਵੀ ਕੱਟੀ ਦੀ ਕੁਆਲਿਟੀ ਚੰਗੀ ਆ,
ਕੱਟੀ ਦੀ ਕੁਆਲਿਟੀ
ਤੇ
ਇਹ ਵੀਰ ਨੇ ਸਾਂਭੀ ਚੰਗੀ
ਚੰਗੀ। ਹਾਂ, ਵੇਖੋ ਸਿੱਧੀ ਆ, ਵੇਖੋ ਜਿਆਦੀ
ਬੰਦੇ ਚੰਗੇ ਆ ਉਹ ਜਿਨ੍ਹਾਂ ਤੋਂ ਆਈ ਆ?
ਇਸਾਂ ਗੱਲ ਕੀ, ਉਹ ਉਹ ਥੋੜਾ ਇਸਾਂ ਗੱਲ ਕੀ ਆ, ਉਹਨਾਂ ਕੋਲ ਜਗ੍ਹਾ ਦੀ ਸ਼ਾਰਟੇਜ ਸੀ ਤੇ ਹੁਣ ਇਹ ਆਣ ਕੇ ਖੁੱਲਾ ਇਹਨੇ ਵਾਤਾਵਰਨ ਵੇਖਿਆ, ਡਰੀ ਜਾਂਦੀ ਆ।
ਚੰਗੀ ਆ, ਜਗ੍ਹਾ ਦੀ ਜਗ੍ਹਾ ਦੀ ਛੋੜੀ ਤਾਂ ਡਰਦੀ ਥੋੜਾ ਜਿਹਾ, ਪਰ ਐ ਵੇਖੋ ਸਿੱਧੀ ਆਣ ਤੋਰ ਦਿੰਦੇ, ਘਰ ਨੂੰ ਤੋਰ ਦਿੰਦੇ ਆ।
ਉਹਨਾਂ ਨੇ ਇੱਕੋ ਥਾਂ ਰੱਖਿਆ ਅੰਦਰ ਹੀ।
ਤੇ ਬਾਕੀ ਇਹ ਨਹੀਂ ਹੈ ਕੋਈ ਥੋੜਾ ਜਿਹਾ ਡਰਦੀ ਆ, ਬਿੰਦੀ ਵਾਲਾ ਚੱਡਾ ਵਾ ਝੋਟੀ ਨੂੰ, ਕਾਲੀ ਸ਼ਾਹ ਬਾਬਾ ਜੀ, ਜੱਟ ਬੁਲਾਇਆ ਗਿਆ।
ਬਿੰਦੀਆਂ ਵਾਲਾ ਚੱਡਾ ਇਹੋ ਕਾਲੀ ਸ਼ਾਹ ਦੇ ਜੈਡ ਬਲੈਕ, ਇੱਕ ਵਾਲ ਵੀ ਚਿੱਟਾ ਲੱਭਦੇ ਕੋਈ ਨਾ, ਤੇ ਝੋਟੀ ਵੀ
ਕਿਸੇ ਬੰਨੇ ਲਿੱਸੀ ਨਹੀਂ, ਮਾੜੀ ਨਹੀਂ ਆ, ਤੇ ਕਿਸੇ ਦੇ ਘਰੇ ਬਾਬਾ ਜੀ ਇਹੋ ਜਿਹੀ ਸ਼ੈ ਕਈ ਬੱਜੀ ਫੱਬਦੀ ਆ। ਤੇ ਬਾਕੀ ਇਹ ਨਹੀਂ ਆ, ਵੇਖੋ ਆ ਭਰਾ ਫੇਰ ਥੋੜਾ ਜਿਹਾ ਕੈਮਰੇ ਤੋਂ ਡਰਦੀ, ਇੱਥੇ ਖਲੋਤੀ ਰਹਿਣਾ ਇਦਾਂ ਮਜੇ ਨਾਲ,
ਠੀਕ ਆ,
ਇਹ ਵੀ ਥੋੜਾ ਕੈਮਰੇ ਡਰੀ ਜਾਂਦੀ ਆ।
ਥੋੜਾ ਕੈਮਰੇ ਤੋਂ ਡਰੀ ਜਾਂਦੀ ਆ, ਘਰੋਂ ਹੀ ਨਹੀਂ ਕੱਢੀ ਇਹ।
ਤੇ ਬਾਕੀ ਉਹਨਾਂ ਨੇ ਵੀ ਜੀ ਘਰੋਂ ਨਹੀਂ ਕੱਢੀ, ਇਹ ਤਾਂ ਸਿਰਫ ਜੇਲ੍ਹ 'ਚ ਛੁੱਟ ਕੇ ਆਈ ਆ,
ਜੇ
ਮਤਲਬ ਅੰਦਰ ਹੀ ਰਹੀ ਜ਼ਿਆਦਾ ਹਨਾ
ਅੰਦਰੇ ਰਹੀ ਆ।
ਅੰਦਰ ਹੀ ਗਏ ਬੰਦੇ ਨੇ ਵੇਖੇ ਨਹੀਂ ਇਹਨੇ ਕੀ ਹੁੰਦੇ ਆ ਕਿ
ਜਗ੍ਹਾ।
ਚੌ ਚੌਂਕੇ ਕਿ ਜਿੰਨਾ ਥਾਂ ਸੀ ਜਿੱਥੇ ਰਹੀ ਆ।
ਬਾਬਾ ਜੀ। ਹਾਂ ਹਾਂ, ਉਹਨਾਂ ਦੀ ਉੱਥੇ ਬੀਬੀਆਂ ਚੋਂਦੀਆਂ ਸੀ, ਇੱਥੇ ਆਪਣੇ ਆਪਣੇ ਘਰ ਦੇ ਚੋਂਦੇ ਡੰਗਰ ਬਾਬਾ ਜੀ ਸਾਰੇ। ਤੇ ਥਣ ਥੁਣ ਬੜਾ ਸਪੈਸ਼ਲ ਆ, ਤਿੰਨਾਂ ਮਹੀਨਿਆਂ ਦਾ ਬਾਬਾ ਜੀ, ਤੀਜਾ ਮਹੀਨਾ ਨੇ ਲੱਗਾ ਵਾ।
ਅੱਛਾ,
ਹਾਂ,
ਬਾਕੀ ਚੈੱਕ
ਤੇ ਦੁੱਧ
ਛੇ ਕਿਲੋ ਦੁੱਧ ਆ ਬਾਬਾ ਜੀ ਇਹਦੇ ਕੋਲ।
ਕਰਾਈ ਜੀ ਆਪਣੇ ਕੋਲ, ਚੈੱਕ ਅੱਜ ਹੀ ਕਰਾਇਆ, ਸਾਰਾ ਹੀ ਮਾਲ ਚੈੱਕ ਕਰਾਇਆ, ਤੁਹਾਨੂੰ ਲਿਫਾਫਾ ਵਿਖਾ।
ਮਾਲ ਆਹ ਬਲਾਫਾ ਪਿਆ ਵਾ।
ਤੇ ਥਾਣੇ ਦੇ ਕਰੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ।
ਹਾਂ,
ਥੋੜਾ ਉਸ ਤਰ੍ਹਾਂ ਡਰਦੀ ਆ ਸਾਡੇ ਤੋਂ।
ਡਰਦੀ ਆ, ਵੰਡਾ ਵਿਰਲਾ ਬੜੀਆ, ਥਣ ਦੀ ਚਵਾਈ ਬੜੀ ਬਾਬਾ ਜੀ ਐ।
ਹਾਂ, ਆ ਵੇਲੋ, ਅੱਜ ਹੀ ਸਾਰਾ ਮਾਲ ਚੈੱਕ ਕਰਾਇਆ, ਸਾਰਾ ਹੀ ਮਾਲ ਅੱਜ ਚੈੱਕ ਕਰਾਇਆ ਆਪਾਂ।
ਅੱਜ ਹੀ ਸਾਰਾ ਹੀ ਮਾਲ ਚੈੱਕ ਕਰਾਇਆ ਬਾਬਾ ਜੀ, ਸਾਰਾ ਹੀ।
ਤੇ ਮੁੱਲ ਫਿਰ ਇਹਦਾ?
ਮੁੱਲ ਇਹੋ ਜਿਹੇ ਕੱਟੀ ਦਾ ਬਾਬਾ ਜੀ, ਮੁੱਲ ਹੀ ਕੋਈ ਨਹੀਂ, ਕੀਮਤ ਹੀ ਕੋਈ ਨਹੀਂ। ਵੇਖੋ ਸੋਹਣੀ ਕਿੱਡੀ ਆ, ਸੋਹਣੀ ਐ, ਜਿਆਦੀ ਚੰਗੀ ਆ।
ਇਹਦੇ ਸਾਹ ਗੱਲ ਕੀ ਜੇ, ਆਪਾਂ ਨੂੰ ਤਾਂ ਕੀ ਮੁੱਲ ਮਲ ਦਾ ਪਤਾ ਵਾ, ਇਹ ਮੁੱਲ ਦੇ ਉੱਥੇ ਪੈਣੇ ਆ ਜਦੋਂ ਤਿਆਰ ਹੋਈ ਉਦੋਂ।
ਹਾਂ, ਤੇ ਅੱਜ ਦੇ ਦੇ ਸੱਠ ਹਜ਼ਾਰ ਦੀ,
ਠੀਕ ਆ। ਕਿੰਨੇ? ਸੱਠ ਹਜ਼ਾਰ ਦੇ
ਸੱਠ ਹਜ਼ਾਰ ਦੀ ਦੇ
ਹਜ਼ਾਰ ਦੋ ਹਜ਼ਾਰ ਦੇ ਦੇਣੀ ਆ, ਜ਼ਿਆਦਾ ਮੁੱਲ ਨਹੀਂ ਆ,
ਤੁਹਾਨੂੰ ਪਤਾ ਵਾ ਵੀ ਐਡੀ ਦੂਰੋਂ ਕੱਲੀ ਮੈਂ ਤੇ ਖਰਚਾ ਬੜਾ ਪੈ ਜਾਂਦਾ।
ਕਰ ਦੋ ਮਾ
ਖਰਚਾ ਬੜਾ ਆ ਜਾਂਦਾ ਝੋਟੀ ਦੇ।
ਕਰੀਏ ਕੋ ਮੰਨਦਾ ਨਾ
ਹਾਂ, ਦੋ ਛੱਡ ਦੇ, ਅਠਵੰਜਾ ਦੇ ਦਈਏ।
ਕਰਨਾ ਜਗ
ਹਰ ਵੀ ਹਾਂ ਨਾ ਛਪੰਜਾ ਹਜ਼ਾਰ ਦੀ ਮੈਂ ਦੇਣੀ ਆ, ਬਸ ਛੋਟ ਛਾਟ ਵਾਲੀ ਗੱਲ ਆ।
ਛਪੰਜਾ ਦੇ।
ਜੈਸ ਤੇ ਨੋ ਪਚਵੰਜਾ ਹਜ਼ਾਰ ਦੀ ਦੇਣੀ ਆ,
ਠੀਕ ਹੈ ਜੀ। ਅੱਛਾ, ਪਚਵੰਜਾ।
ਸਿਰਫ ਇਹਦਾ ਛੇ ਹਜ਼ਾਰ ਮੈਂ ਤੇ ਖਰਚਾ ਆਇਆ ਕੱਲੀ ਮੈਂ ਦੇ।
ਖਰਚਾ ਹੀ ਆਇਆ ਵਾ।
ਹਾਂਜੀ,
ਠੀਕ ਹੈ,
ਤੇ ਬਾਕੀ ਕੋਈ ਫੋਨ ਲਾਵੇ ਫੇਰ ਪਤਾ ਨਹੀਂ ਦੇ ਕਿਸੇ ਦੇ ਨਹੀਂ ਮੋੜਨਾ ਹੀ ਨਹੀਂ ਆ।
ਠੀਕ ਹੈ। ਤੇ ਹੁਣ
ਛਪੰਜਾ ਪਚਵੰਜਾ ਚ ਉਹ ਵੀ ਇਮਾਨਦਾਰ ਕਰ ਦੇਣਾ ਵਾ। ਵੱਡੀ ਮੈਂ ਬਾਬਾ ਜੀ, ਵੱਡੀ ਮੈਂ ਵਾ,
ਆ ਜਿਹੜੇ, ਅੱਛਾ,
ਵੇਖ ਲਓ ਕਿੱਡਾ ਵੱਡਾ
ਬੇਲ ਵੇਖ ਲਓ ਮੈਂ ਦੀ ਕਿੱਡੀ ਆ, ਸਤਾਰਾਂ ਕਿਲੋ ਗਰੰਟੀ ਨਾਲ ਦੁੱਧ ਚਵਾ ਕੇ। ਥਣ ਥੁਣ ਵੇਖੋ ਤੇ ਨਾੜਾ ਵੇਖੋ ਚੱਡੇ ਤੇ ਕਿੰਨੀਆਂ ਹੋਈ। ਹਾਂ,
ਤੇ ਇਹ ਵੀ ਗਏ ਆਪਣੇ ਸੱਜਣਾ ਕੋ ਆਈ ਕਿਤੇ?
ਖਾਸ ਹੀ ਬੰਦੇ ਆਪਣੇ।
ਇਹ ਵੀ ਖਾਸ ਆਪਣੇ ਖਾਸ ਬੰਦਿਆਂ ਕੋਲ ਇਹ
ਅੱਛਾ,
ਹਾਂਜੀ,
ਵੀ ਗਏ।
ਇਹ ਥੋੜੀ ਖੁੱਲੀ ਜਗ੍ਹਾ 'ਚ ਆਈ ਹਨਾ,
ਇਹ ਖੁੱਲੀ ਜਗ੍ਹਾ 'ਚ ਆਈ ਆ,
ਇਹ ਇਹਨਾਂ ਦੇ ਵੇਖੋ ਪਰਵਾਹ ਹੀ ਨਹੀਂ, ਵੇਖੋ ਗਾਲੀ ਪਈ ਆ, ਕੋਈ ਟੈਨਸ਼ਨ।
ਜਿੱਦਾਂ ਝੋਟੀ ਵੀ ਜਵਾਨ ਆ ਤੇ ਬੰਦੇ ਆਪ ਵੀ।
ਹਾਂ, ਚੰਗੇ ਵੱਟੇ ਹੈਗੇ ਵੀ।
ਆਪ ਹੀ ਬੜੇ ਜਵਾਨ ਆ।
ਹਾਂ, ਤੇ ਸਤਾਰਾਂ ਕਿਲੋ ਬਾਬਾ ਜੀ ਗਰੰਟੀ ਨਾਲ ਦੁੱਧ ਚਵਾ ਗਿਆ ਇਹ ਵੀ।
ਤੋਰੋ ਫਿਰ ਇੱਕ ਵਾਰੀ।
ਇਹਦੇ ਫੋਨ ਚੋਂ ਘੁੰਮ ਗਿਆ।
ਤੋਰ ਦੋ ਵੀਰ ਜੀ ਇੱਕ ਵਾਰੀ।
ਵੇਖੋ ਹਰਪ੍ਰੀਤ ਜੀ, ਬਾਕੀ ਮੈਂ
ਤੇ ਝੋਟੀ ਦੀ ਬੇਲ ਵੇਖ ਲਓ, ਬੰਦ ਸਿੰਘ ਦੀ ਮੈਂ ਵਾਂ ਬਾਬਾ ਜੀ, ਜੋਟੇ ਸਿੰਘ ਦੀ ਮੈਂ ਵਾਂ।
ਛੋਟਾ ਸਿੰਘ ਲੱਗਾ, ਤੀਜਾ ਸੂਆ ਮੈਂ ਸੁਣੀ ਜੇ, ਦੂਜੇ ਸੂਏ ਦੁੱਧ ਮੈਂ ਸੋਲਾਂ ਸਤਾਰਾਂ ਕਿਲੋ ਦੁੱਧ ਚਵਾ ਗਿਆ ਜੀ।
ਹਾਂ, ਫੁੱਲ ਰਾਜੀ ਆ ਐਰਕੀ ਅਠਾਰਾਂ ਕਿਲੋ ਮੈਂ ਗਰੰਟੀ ਨਾਲ ਘੱਲਦਾ, ਕੋਈ ਕੋਰੇ ਕਾਗਜ਼ ਤੇ ਲਿਖਾ ਕੇ ਲੈ ਜਾ ਬਾਬਾ ਜੀ।
ਬਾਕੀ ਇਹ ਆ ਵੀ ਝੋਟੀ ਜਵਾਨ ਆ ਉਤਰਾ।
ਜਵਾਨ ਪੂਰੀ ਆ ਤੇ ਬੇਲ ਪੂਰੀ ਆ।
ਪੂਰੀ ਜਵਾਨ ਆ, ਬੇਲ ਬੜੀ ਆ, ਥਣ ਥੁਣ ਬੜਾ ਹੀ ਸਪੈਸ਼ਲ ਲੱਗਾ ਕੱਟੀ ਨੂੰ ਬਾਬਾ ਜੀ।
ਆ ਥਾਣ ਇੱਕ ਥੋੜਾ ਉੱਚਾ ਨਹੀਂ ਰੱਖਦੀ ਜੇ?
ਨਾ ਜੀ ਨਾ ਬਾਬਾ ਜੀ, ਜੇ ਧਾਰ ਦਾ ਹੀ ਫਰਕ ਹੋਵੇ ਘਰੇ ਆਏ ਦਾ ਕਿਰਾਇਆ ਤੱਕ ਮੋੜਾਂਗੇ ਬਾਬਾ ਜੀ ਆਪਾਂ, ਭੂਰ ਛੱਟਾ ਬਾਅਦ ਘਾਟ ਹੋਵੇ ਤੇ ਇੰਨੀ ਗਰੰਟੀ ਹੈ ਜੀ।
ਅੱਛਾ ਅੱਛਾ ਜੀ।
ਬਾਕੀ ਪਿੱਠ ਪੂਰੀ ਦੀ ਵੇਲਾ ਪੂਰੀ ਚੌੜੀ ਜੇ।
ਲੰਮੀ ਵੇਖ ਲਓ ਮੈਂ ਕਿੰਨੀ ਹੈ ਬਾਬਾ ਜੀ ਇਹ। ਐ ਸਤਾਰਾਂ ਅਠਾਰਾਂ ਕਿਲੋ ਬਾਬਾ ਜੀ ਮੈਂ ਦੁੱਧ ਦਿਖਾ ਦੂਗੀ, ਬਣਾ ਜੂਗੀ ਅੱਗੋਂ ਥਣ ਤੁਹਾਨੂੰ ਖਾ ਦੋ ਕਿੱਡੇ ਸਪੈਸ਼ਲ ਲੱਗੇ ਇੱਕ ਰਾ ਵੇਖੋ, ਕੱਲਾ ਕੱਲਾ ਥਣ ਲੱਗਾ, ਵਿਰਲਾ ਦਾ ਥਣ ਲੱਗਾ।
ਤੇ ਇਹਦਾ ਮੁੱਲ ਫਿਰ
ਆ ਵੀ ਦੀ ਬਾਹਠ ਹਜ਼ਾਰ ਦੀ,
ਬਾਹਰ ਦੀ ਦੇ ਦਈਏ ਸੱਠ ਦੀ,
ਕਰ ਦੋ ਕੋ ਮਾਨਤਨ। ਦੋ ਛੱਡ ਦਈਏ ਸੱਠ ਚ।
ਛਪੰਜਾ ਦੀ,
ਤਿੰਨ ਛੱਡ ਦੀ ਸਤਵੰਜਾ ਦੀ,
ਛਪੰਜਾ ਦੀ ਯਾਰ ਸੁਣੋ, ਛਪੰਜਾ ਹਜ਼ਾਰ ਦੀ ਚੱਲਣ ਦੋ।
ਅੱਛਾ, ਛਪੰਜਾ ਦੀ।
ਛਪੰਜਾ ਹਜ਼ਾਰ ਦੀ ਮੈਂ ਦੇ ਦਾਂ।
ਬਾਕੀ ਕੋਈ ਫੋਨ ਲਾਵੇ ਮੋੜਦਾ ਹੀ ਨਹੀਂ ਆ, ਪਤਾ ਨਹੀਂ ਦੇ ਕਿੱਥੇ ਦੇਣੀ ਆ।
ਠੀਕ ਆ।
ਹਾਂਜੀ, ਬਾਕੀ ਇਹ ਗਾੜੀ ਗਿਫਟ ਆ ਗਿਆ ਜੀ।
ਹਾਂ, ਤੇ ਗਿਫਟ ਆ ਗਿਆ ਜੀ।
ਇਹ ਕਿੱਥੋਂ ਆਈ ਹੈ? ਕਿਸੇ ਨੇ ਸਾਂਭੀ ਘੱਟ ਆ।
ਇਹ ਇਹ ਕਿਸੇ ਨੇ ਨਾ ਸਾਂਭੀ ਘੱਟ ਆ ਕਿਸੇ ਨੇ ਬੋਈ ਨੇ ਵੀਰ ਨੇ ਆਪ ਤੇ ਬੜੇ ਜਵਾਨ ਆ, ਬੜਾ ਖੁੱਲੇ ਦਿਲ ਵਾਲੇ ਬੰਦੇ ਆ।
ਇਹ ਕਹਿੰਦੇ ਸਾਂਭੀ ਬੜੀ ਘੱਟ ਹੈ ਬਾਬਾ ਜੀ, ਲੋਕੀ ਲੈ ਲੈਂਦੇ ਆ ਤੇ ਪੱਠੇ ਨਹੀਂ ਪਾਉਂਦੇ ਲੋਕ ਬਾਬਾ ਜੀ
ਅੱਛਾ
ਪਚਾਨਵੇਂ ਹਜ਼ਾਰ ਦੀ ਲਈ ਵੀਰ ਨੇ,
ਮਾਲ।
ਅੱਛਾ
ਹਾਂ ਹਾਂ,
ਤੇ ਬਾਕੀ ਬਾਈ ਪੱਠੇ ਨਹੀਂ ਬਾਈ ਬਾਈ ਬੰਨ ਕੇ ਵੇਖਿਆ ਹੀ ਨਹੀਂ ਆ।
ਬੰਨ ਕੇ ਇਹਦੇ ਵੇਖਣ ਨਾ ਆਪਾਂ।
ਤੇ ਪਰ ਇਹ ਆ ਵੀ ਲੇਬਰ ਸਿਰ ਤੇ ਥੋੜੀ ਕੰਮ ਹੁੰਦੇ ਆ, ਇਹ
ਹਾਂ,
ਅੱਛਾ।
ਆਪ ਗੋਹੇ ਦੇ ਵਿੱਚ ਵੜਨਾ ਪੈਂਦਾ, ਚਿੱਟੇ ਬੂਟ ਪਾ ਕੇ ਥੋੜੀ ਕੰਮ ਹੁੰਦਾ।
ਕੰਮ ਨਹੀਂ ਹੁੰਦੇ।
ਇਹ ਸਵੇਰ ਦੇ ਵਿੱਚ ਵੜੇ ਵੇਲੋ, ਹਜੇ ਤੱਕ ਵੇਲੋ।
ਵੇਖੋ ਇਹ ਕੱਲ ਹਾਂ,
ਨਹੀਂ, ਗੱਲ ਤੇ ਤੁਹਾਡੀ ਸਹੀ ਆ ਵੈਸੇ।
ਹਾਂ, ਬਸ ਕੱਲਾ ਲੇਬਰ ਦੇ ਸਿਰ ਤੇ ਨਹੀਂ ਕੰਮ ਹੁੰਦਾ, ਇਹ ਆਪ ਨੂੰ ਵੀ ਕੰਮ ਧੰਦਾ ਕੋਈ ਕਰਨਾ ਪੈਂਦਾ ਵਾ।
ਤੇ ਥਣ ਥੁਣ ਝੋਟੀ ਦੇ ਥੱਲੇ ਸਫਾਈਆ ਬੜੀ ਆ। ਹਾਂ,
ਬਾਕੀ ਉਹਨਾਂ ਦੇ ਘਰ ਕੋਈ ਪ੍ਰੋਗਰਾਮ ਸੀ, ਮਜਬੂਰੀ ਬਣ ਗਈ, ਉਹਨਾਂ ਨੇ ਮੈਂ ਵੇਚੀ ਆ। ਮੈਂ ਬਾਕੀ ਉਹਨਾਂ ਨੂੰ ਇਹ ਵੀ ਵੀਰ ਦੇ ਦੱਸਣ ਦਾ ਵੀ ਤੇਰਾਂ ਕਿਲੋ ਦੁੱਧ ਪਹਿਲੇ ਉਹਨੇ ਦਿੱਤਾ, ਐਰ ਕਿ
ਤੇ ਸੱਜਰ ਨੇ ਕਿੰਨਾ ਕੁ ਤੇਰਾ ਦੁੱਧ ਕੱਢਿਆ ਇਹਨੇ?
ਦਿੱਤਾ।
ਦੂਜੇ ਸੂਏ ਸੁਣੀ ਆ ਆਈ ਪਚਾਨਵੇਂ ਦੀ, ਥੋੜੀ ਵੀਰ ਨੇ ਸਾਂਭੀ ਘੱਟ ਆ। ਸਿਰਫ ਇਹ ਵੀ ਲੈ ਕੇ ਲੇਬਰ ਦੇ ਹਵਾਲੇ ਕਰਦੀ, ਤੇ ਲੇਬਰ ਵੀ ਤੁਹਾਨੂੰ ਪਤਾ ਹੀ ਜਿਹੋ ਜਿਹਾ ਕੰਮ ਕਰਦੀ ਆ।
ਅੱਛਾ। ਆ ਨਹੀਂ, ਕੰਮ ਕਾ ਆਪ ਹੱਥੀਂ ਕਰਨਾ ਚਾਹੀਦਾ ਹੈ ਵੈਸੇ,
ਜਿੰਨਾ ਚਿਰ ਹੱਥੀਂ ਨਾਲ ਨਾ ਕੰਮ ਕਰੇ ਚਿਰ ਮਾਲ ਚ ਨਹੀਂ।
ਹਾਂਜੀ
ਵੇਖੋ ਰਾਤ ਨੂੰ ਮਾਲ ਬੱਧਾ ਹੀ ਉਹ ਫਿਰ ਵੀ ਇੱਕ ਨੌ ਵਜੇ ਦਸ ਵਜੇ ਇੱਕ ਗੇੜਾ ਮਾਰੀਦਾ, ਬੈਠੀ ਆ ਖਲੋਤੀ ਗਾਲੀ ਕਰਦੀ, ਸਾਰਾ ਕੁਝ ਵੇਖੀਦਾ।
ਕਿਉਂਕਿ ਕਈ ਵਾਰੀ ਲੇਬਰ ਨੂੰ ਵੀ ਪ੍ਰੋਪਰ ਨਹੀਂ ਪਤਾ ਹੁੰਦਾ ਵੀ।
ਹਾਂ, ਲੇਬਰ ਤੇ ਜੇ ਤੇ ਲੇਬਰ ਦੇ ਸਿਰ ਤੇ ਕੰਮ ਰਹਿ ਗਿਆ ਫਿਰ ਤਾਂ ਭਾਵੇਂ ਦੋ ਲੱਖ ਵਾਲੀ ਮੈਂ ਲਿਆ ਕੇ ਤੇ ਭਾਵੇਂ ਫ੍ਰੀ ਵੇਚ ਦੋ।
ਹਾਂਜੀ, ਤੇ ਬਾਕੀ ਚੰਗੀ ਹੈ, ਜਿੰਨੇ ਵੀ ਮਾੜਾ ਜਾਂ ਭਾੜਾ ਪਾਉਣਾ ਮੋਟਾ ਆਟਾ ਪਾ ਲਓ ਤੇ ਭਾਵੇਂ ਏਦਾਂ ਹੀ ਥੱਲੇ ਬਹਿ ਜਾਓ।
ਆ ਦੇਖ ਸਕਦੇ ਥਾਣੇ ਦੇ ਲਾਗੇ।
ਤੇ ਇੱਕੋ ਮਿੰਟ ਕੋਈ ਮਾੜਾ ਇਹਨੂੰ ਭਾੜਾ ਪਾ ਲੈਂਦੋ ਤੇ ਏਦਾਂ ਹੀ ਥੱਲੇ ਬਹਿਣਾ ਬਸ।
ਤੋਰ ਦੋ ਨਜ਼ਰ ਇੱਕ ਵਾਰੀ।
ਆਹ ਭਾੜਾ ਲੈਣ ਗਿਆ ਨਾਲ ਦਾ ਮਾੜਾ ਜਿਹਾ ਭਾੜਾ ਪਾ ਹੀ ਦਈਏ।
ਆ ਚਲੋ
ਪਰ ਆਹ ਮਾਸਾ ਭਾੜਾ ਆ, ਮਾਸਾ ਵੰਡਾ ਪਾ ਲਓ।
ਠੀਕ ਹੈ, ਗਾੜੀ ਪੜਾ ਪਾਤਾ ਵਾ।
ਹਾਂ, ਤੇ ਚਾਰੂ ਵੇਖੋ ਬੁਰਕਾਂ ਨਾਲ ਹੀ ਵੰਡ ਖਾਂਦੀ, ਬੁਰਕਾਂ ਨਾਲ ਪਾਉਂਦੇ ਹੀ ਨਹੀਂ ਲੋਕ ਕੱਖ ਕੇ ਬਾਬਾ ਜੀ ਇਹਨਾਂ ਨੂੰ ਕਰਮਾਂ ਵਾਲੀਆਂ ਨੂੰ।
ਪਤਾ ਨਹੀਂ ਏਡੇ ਬਸ
ਇਹ ਸੇਵਾ ਨਾਲ ਕਰਮਾਂ ਵਾਲੀਆਂ ਦਿੰਦੀ ਆ, ਸੇਵਾ ਨਾਲ। ਇੱਧਰ ਦੇਖੋ, ਕੋਈ ਢਿੱਡ ਚ ਹੋਊਗਾ ਕੋਈ ਮਾਲ ਕੋ ਦਊ ਦੁੱਧ। ਇੱਧਰ ਦੇਖੋ, ਐ ਪੋਲੀ ਪੂਰਨੀ ਵੇਖੋ ਧਾਰਾ ਕਿੱਧਰ ਨੂੰ ਜਾਂਦੀ ਆ ਕਰਮਾਂ ਵਾਲੀ ਦੀ।
ਇਹ ਦੱਸਾਂ ਗੱਲ ਕੀ ਆ,
ਅਗੇ ਅਗਲੇ
ਠੀਕ ਆ।
ਇਹ ਆ ਵੀ ਪੈਸੇ ਲਾ ਕੇ ਬੰਨ ਦਿੰਦੇ ਆ, ਪਰ ਸੇਵਾ ਕਰਨੀ ਪੈਂਦੀ ਆ।
ਥਣਾਂ ਦਾ ਵੀ ਚਵਾ। ਇੱਧਰ ਦੇਖੋ, ਬਗਾਨੇ ਘਰੇ ਆ ਕੇ ਜੇ ਟੀਕਾ ਲੈ ਜਾ, ਅਗਲੇ ਥਣਾਂ ਦਾ ਚਵਾ ਵੇਖੋ,
ਬਾਕੀ ਇਹ ਤੇ ਚਲੋ ਸਾਨੂੰ ਵੀ ਪਤਾ ਹੈ,
ਵੇਖੋ ਉਧਰ ਵੇਖੋ ਕਿੱਡੇ ਕਿੱਡੇ ਬੁਰਕ ਭਰਦੀ ਆ।
ਬੁਰਕੀ ਮਾਰਦੀ ਵੰਡ ਦੇ ਬਾਬਾ ਜੀ।
ਇਹ ਤਾਂ ਗੱਲ ਸੁਣ, ਦੋ ਤਿੰਨ ਕਿਲੋ ਨੂੰ ਵੰਡ ਆ ਜੇ ਤੇ ਕੁੜੀ ਮੈਂ ਹਫਤੇ 'ਚ ਹੀ ਰੁੱਤ ਬਦਲ ਦੂ।
ਹਫਤੇ ਦੁੱਧ ਵੀ ਕਰ ਜਿਓ, ਮੈਂ ਦੁੱਧ ਵੀ ਕਰ ਜਿਓ। ਮੈਂ ਕਿਹਾ ਸੱਤ ਕਿਲੋ ਦੁੱਧ ਆ ਬਾਬਾ ਜੀ।
ਇਹ ਤਾਂ ਚਲੋ ਸਾਨੂੰ ਵੀ ਪਤਾ ਹੈ ਕਿੰਨਾ ਕਿੱਥੋਂ ਆਈ ਆ।
ਹਾਂ, ਇਹ ਥੋੜੀ ਜਿਹੀ ਸਾਹਮਣੀਆਂ ਪੈਂਦੀਆਂ ਕਰਮਾਂ ਦੀਆਂ, ਸੇਵਾ ਵਾਲਾ ਦਿੰਦੀਆਂ ਵਾ।
ਹਾਂ, ਤੇ ਬਾਕੀ ਇਹ ਵੀ ਉਹ ਵੀਰ ਸੇਵਾ ਘੱਟ ਆ, ਅਸੀਂ ਬੇਨਤੀ ਕਰਦੇ ਵੀ ਵੀਰ ਸੇਵਾ ਕਰਿਆ ਕਰ, ਮਾਲ ਤੇਰਾ ਚੰਗਾ ਹੁੰਦਾ, ਸੇਵਾ ਕਰਿਆ ਕਰ।
ਇੱਧਰ ਕਿੰਨਾ ਰੌਲਾ ਪੈਣਾ, ਲੱਤ ਲੱਤ ਲਈ ਕਿੱਡੀ ਯਾਦ ਕਰਤੂਤ ਵਾਲੀ ਕੱਟੀ ਆ ਬਾਬਾ ਜੀ। ਐ ਮਿੱਠੀ ਥਾਂ ਥੂਣ ਵੇਖੋ ਕਿੱਡਾ ਸਪੈਸ਼ਲ ਲੱਗਾ ਵਾ ਕੇ।
ਚਲੋ ਤੋਰ
ਇਹ ਦੇਖੋ ਚਵਾ ਬੜਾ ਮਿੱਠ ਪੋਲਾ ਇਧਰ
ਤੋਰ ਦੋ ਫਿਰ ਇੱਕ। ਬਾਕੀ ਇਹ ਆ ਵੀ ਚਲੋ ਸਾਂਭ ਕਰਨੀ ਚਾਹੀਦੀ ਆ ਪਸ਼ੂਆਂ ਦੀ।
ਆ, ਇੱਕ ਇੱਕ ਚਵਾ ਖਾ ਦੋ ਲੱਗ ਕੇ ਵੇਖੋ ਇਧਰ, ਇਧਰ ਦੇਖੋ ਚਵਾ ਵੇਖੋ ਕਿੰਨਾ ਜ਼ਿਆਦਾ ਚੰਗਾ ਕੱਟੀ ਨੂੰ ਬਾਬਾ ਜੀ।
ਦੁੱਧ ਕਿੰਨਾ ਇਹਦੇ ਕੋਲ ਹੁਣ
ਇਹ ਤਾਂ ਬਾਬਾ ਜੀ ਸੱਤ ਕਿਲੋ ਦੁੱਧ ਆ ਕੱਟੀ ਕੋ, ਸੱਤ ਕਿਲੋ।
ਹੈਗਾ ਪੱਕਾ ਦੁੱਧ?
ਹਾਂ, ਚਵਾ ਕੇ ਦਵਾਂਗੇ ਬਾਬਾ ਜੀ ਦੋ ਡੰਗ।
ਮੈਂ ਨਾ ਵੀ ਚਵਾ ਕੇ ਦਾਂਗੇ ਦੋ ਡੰਗ ਤਿੰਨ ਡੰਗ। ਇਹ ਵੀਰ ਦੇ ਘਰ ਥੋੜੀ ਆਪਣੇ ਘਰ ਵੱਜੀ ਆ, ਵਾਂਚੜੀ ਵੱਜੀ ਆ,
ਇਹ ਦੋ ਤੇ ਰਹਿ ਗਈ ਨਾ, ਅੱਠ ਕਿਲੋ ਦੁੱਧ ਚਵਾ ਦਾਂਗੇ।
ਅੱਛਾ
ਮੈਂ ਤੇ ਲਿਓ ਅੱਠ ਕਿਲੋ ਦੁੱਧ ਹੀ ਜਿੰਨਾ ਮੈਂ
ਇਹ ਵਾਂਚੜੀ ਵੱਜੀ ਆ।
ਅੱਛਾ
ਖਾਂਦੀ ਆ।
ਇਹ ਮਸਰਾਂ ਦੀ ਸੂੜੀ, ਵੜੇਵਿਆਂ ਦੀ ਖਲ,
ਅੱਛਾ,
ਹਾਂ,
ਕਾਰਗਲ ਫੀਡ, ਬਈਆਂ ਰੋਟੀਆਂ, ਬੜਾ ਕੁਝ ਖਾਣ ਦੀ ਆ ਇਹ।
ਇਧਰ ਦੇਖ ਲਓ
ਠੀਕ ਹੈ।
ਹਾਂਜੀ,
ਚਲੋ ਤੋਰੋ, ਤੋਰ ਦਈਏ।
ਆ ਵੈਰਾਈਟੀਆਂ ਵੇਖੋ ਕੀ ਕੀ ਖਾਂਦੀ ਐ।
ਆ ਵੇਖੋ, ਆ ਵੜੇਵਿਆਂ ਦੀ ਖਲ, ਸੋਇਆਬੀਨ ਦਾ ਛਿਲਕਾ, ਮਸਰਾਂ ਦੀ ਸੂੜੀ, ਚੌਕਰ, ਸਾਰਾ ਕੁਝ ਖਾਂਦੀ ਆ।
ਉਹ ਚੌਕਰ ਬੜੇਵੇਂ ਸਭ ਕੁਝ ਪੈਣਾ ਇਹਦੇ ਵਿੱਚ ਬਾਬਾ ਜੀ।
ਨਹੀਂ ਪਾਉਂਦੇ ਤੇ ਉਹ ਵੀ ਚਲੋ ਬਥੇਰਾ ਕੁਝ ਇਹ ਜਿੱਥੋਂ ਤੁਸੀਂ
ਓਏ ਉਹ
ਉਹ ਨਹੀਂ ਬਾਬਾ
ਲਿਆਂਦੀ ਆ।
ਤਾਂ ਗੱਲ ਕੀ ਭਾਜੀ, ਚੌਕਰ ਦੀ ਬੋਰੀ ਦੇ ਕੁੱਖ ਨੀ ਮਾਲ ਦੁੱਧ ਦਿੰਦਾ, ਇਹ ਖਲ ਖਾ ਕੇ ਦੁੱਧ ਦਿੰਦੀਆਂ।
ਜੀ, ਇਹ ਨਾਨਵੇਰ ਇਹ ਇਹ ਖਲ ਖਾਂਦੀਆਂ ਵਾ।
ਗੱਬਣ ਕਿੰਨੇ ਚਿਰ ਦੀ ਜੇ?
ਚੌਵਾਂ ਕਦੋਂ ਚੌਵਾਂ ਮਹੀਨਿਆਂ ਦੀ ਹੈ
ਇਹ ਹਰਬੀ ਜੀ ਸਾਢੇ ਤਿੰਨ ਮਹੀਨਿਆਂ ਦੀ ਏ,
ਸਾਢੇ ਤਿੰਨ ਚਾਰ ਦੇ ਲਾਗੇ ਬੰਨੇ ਕਹਿੰਦੇ ਗੱਬਣ ਹੈਗੀ ਆ।
ਤੇ ਐਡੀ ਬਾਬਾ ਜੀ ਚੰਗੀ ਆ, ਮੈਂ ਜਿਆਦੀ ਕਰਤੂਤ ਵਾਲੀ ਆ, ਸਾਂਭੀ ਨਹੀਂ ਮੈਂ ਮੈਂ ਸਾਂਭੀ ਹੋਵੇ ਕੋਈ ਪਰਵਾਹ ਹੀ ਨਹੀਂ ਆ। ਇੱਥੇ ਬੜੇ ਭਰੇ ਬਾਜ਼ਾਰ, ਪਰਵਾਹ ਹੀ ਕੋਈ ਨਹੀਂ ਮੈਂ।
ਭਾਵੇਂ ਪਾਣੀ ਦੇ ਵਿੱਚ ਚੋਲੋ। ਬਾਕੀ ਇਹ ਆ
ਬਾਕੀ ਇਹ ਆ ਬਾਬਾ ਜੀ ਸਾਂਭੀ ਗਈ ਨਾ ਜਾਵੇ,
ਕੱਦ ਕਾਠ ਚੰਗਾ ਵਾ ਤਰ੍ਹਾਂ ਇਹ ਵੀ ਸਰੇ।
ਵੀਰ ਭਰਾ ਕੋ ਸਾਹ ਕੱਦ ਚੰਗਾ ਵਾ ਵੀ ਕੋਈ ਵੀ
ਬੁੱਤ ਚੰਗਾ ਵਾ, ਸਾਂਭੀ ਗਈ ਨਾ ਜਾਵੇ ਕੋਈ ਵੀਰ ਭਰਾ ਚੰਗੇ ਰੁਪਈਏ ਵੱਢ ਲੂ। ਪਰ ਥੱਲੇ ਦੀਆਂ ਸਫਾਈਆਂ ਵੇਖੋ ਝੋਟੀ ਨੂੰ ਬਾਬਾ ਜੀ, ਥੱਲਾ ਵੇਖੋ ਸੱਜਰਾ ਨਾਲ ਝੋਟੀ ਨੂੰ ਥੱਲਾ ਲੱਗਾ। ਇੱਧਰ ਵੇਖੋ ਵੇਖੋ
ਚਲੋ ਮੁੱਲ ਦੱਸੀਏ ਫਿਰ।
ਪਚਵੰਜਾ ਹਜ਼ਾਰ।
ਨਹੀਂ ਥੋੜੀ ਇੱਕ ਹਿਸਾਬ ਨਾਲ ਕਰਦੀ ਆ, ਸਾਨੂੰ ਪਤਾ ਹੈ ਆਪਣੇ ਬੰਦਿਆਂ ਕੋ ਆਈ ਆ, ਉਹ ਵੀ ਬੰਦੇ ਚਲੋ ਚੰਗੇ ਆ, ਤੁਹਾਨੂੰ ਹਿਸਾਬ ਨਾਲ ਦੇਤੀ ਉਹਨਾਂ ਨੇ ਥੋੜੇ
ਨਹੀਂ ਬਾਬਾ ਜੀ,
ਨਹੀਂ। ਜਰਾ ਗੱਲ ਕੀ
ਥੋੜੇ
ਬੜਾ ਜਿੱਦੀ ਬੰਦੇ ਆ,
ਆ, ਉਹ ਨਾ ਜਿੱਦ ਬੜੀ ਕਰਕੇ ਦਿੰਦੇ
ਨਹੀਂ ਕਿਉਂ
ਜਿੱਦ ਬੜੀ ਕਰਦੇ ਆ।
ਮਾਲ ਤੇ ਪਰ ਸੇਵਾ ਘੱਟ ਕਰਦੇ ਆ।
ਹਾਂ,
ਤੇ ਆਪਾਂ ਅੱਜ ਮੈਂ ਦੇ ਦਈਏ ਬਵੰਜਾ ਹਜ਼ਾਰ ਦੀ ਦੇ ਦਈਏ, ਸਾਰਾ ਕੁਝ ਵੱਢ
ਉਹਨਾਂ
ਇਕਵੰਜਾ ਹਜ਼ਾਰ ਦੀ
ਪੂਰੇ ਪੰਜਾਹ ਦੀ,
ਪੂਰੇ ਪੰਜਾਹ ਚ ਦੇ ਦਾਂਗੇ।
ਨਹੀਂ, ਪੰਜਾਹ ਪੰਜਾਹ ਦੀ ਦੇਣੀ ਆ, ਪੂਰੇ ਦੀ ਦੇਣੀ ਆ, ਇਹ ਚ ਜ਼ਿਆਦਾ ਫਰਕ ਨਹੀਂ ਹੈਗਾ ਬਾਬਾ ਜੀ।
ਤੁਸੀਂ ਕਹਿ ਤਾ
ਕਿਉਂਕਿ ਇਹਦਾ ਸਾਨੂੰ ਵੀ ਪਤਾ ਕਿੰਨੇ ਦੀ ਆਈ ਆ ਕਿੰਨੇ ਦੀ ਨਹੀਂ।
ਐ ਥੱਲੇ ਦੀਆਂ ਸਫਾਈਆਂ ਸਫਾਈਆਂ ਬੜੀਆਂ ਸਾਰੀ ਚੰਗੀ ਆ ਬਾਈ ਝੋਟੀ।
ਜ਼ਿਆਦਾ ਨਹੀਂ ਨਫਾ ਲੈਣ ਦੇਣਾ ਤੁਹਾਨੂੰ।
ਹਾਂ, ਜ਼ਿਆਦਾ ਲੈਣੀ ਲੈਂਦੇ ਨਹੀਂ ਆ ਬਾਈ ਹਜ਼ਾਰ ਦੋ ਹਜ਼ਾਰ ਜ਼ਿਆਦਾ ਨਹੀਂ, ਤੁਹਾਨੂੰ ਪਤਾ ਕਿਸੇ ਵੀ ਮਾਲ ਚ। ਪਰ ਵੱਛੀ ਵੇਖੋ, ਆਹ ਸ਼ੈ ਵੇਖੋ ਕੀ ਆ ਬਾਈ,
ਆਹ ਕਿੰਨੇ ਚਿਰ ਦੀ ਗੱਭਣ ਜੇ?
ਇਹ ਹਰ ਵੀ ਚੌਂ ਮਹੀਨੇ ਚੈੱਕ ਪਾਸ ਜੀ।
ਤੋਰੋ,
ਅੱਜ ਹੀ ਕਰਾਈ ਇਹ ਵੀ।
ਅੱਜ ਅੱਠ ਕਿਲੋ ਵੱਛੀ ਕੋ ਦੁੱਧ ਹੋਊਗਾ। ਸਾਰਾ ਮਾਲ ਹੀ ਅੱਜ ਪੰਜੇ ਡੰਗਰ ਅੱਜ ਹੀ ਚੈੱਕ ਕਰਾਏ ਜੀ।
ਹਾਂ, ਤੇ ਵੈਣ ਬਾਬਾ ਜੀ ਤੁਹਾਨੂੰ ਪਤਾ ਠੰਡ ਠੁੰਡਿਆ ਨਵਾਉਣ ਵਾਲੀ ਆ ਤੇ ਅੱਜ ਹੀ ਆਈ, ਆਈ ਵੀ ਅੱਜ ਹੀ ਆ ਕਰਮਾਂ ਵਾਲੀ।
ਮਾਲ ਨੂੰ ਨਵਾਇਆ ਨਹੀਂ ਮਾਲ।
ਤੇ ਸਨੱਪ ਵੇਖੋ ਵੈੜ ਨੂੰ, ਬੂਥੀ ਵੇਖੋ ਕਿੱਡੀ ਨਿੱਕੀ ਜੀ ਲੱਗੀ, ਚਮਕ ਵੇਖੋ ਰੰਗ ਤੇ ਕਿੰਨੀ ਇਹਦੀ।
ਵੇਖੋ ਬਿਊਟੀ ਵਿਖਾਓ ਇੱਕ ਰਾਂ। ਇਹ ਆ ਵੀ ਕਿਤੇ ਕਿੱਲੇ ਵੱਜੀ ਜੱਚੂ।
ਚਲੋ ਲੈ ਜਾ ਫਿਰ।
ਤੇ ਕੋਈ ਸ਼ੈ ਬਾਬਾ ਜੀ ਰਾਹ ਜੀ ਰਾਹ।
ਕਿੰਨੇ ਚਿਰ ਦੀ ਚੱਕ ਪਾਸ ਆ?
ਹਰ ਵੀ ਜੀ ਚੌਂ ਮਹੀਨਿਆਂ ਦੀ।
ਚੌਵਾਂ ਮਹੀਨਿਆਂ ਦੀ ਅੱਠ ਕਿਲੋ ਦੁੱਧ ਬਾਬਾ ਜੀ, ਅੱਠ ਕਿਲੋ ਵੱਛੀ ਕੋ ਦੁੱਧ ਆ ਬਾਬਾ ਜੀ।
ਅੱਛਾ, ਅੱਠ ਕਿਲੋ ਹੈਗਾ ਜੀ ਦੁੱਧ।
ਦੋ ਡੰਗ ਚੋ ਕੇ ਖੜੇ ਵੀਰ ਭਰਾ ਕੇ, ਭੂਰ ਹੋਵੇ ਛੱਟਾ ਹੋਵੇ, ਕਿਰਾਏ ਸਮੇਤ ਆਪਣੇ ਕੋਈ ਵੀਰ ਭਰਾ ਪੈਸੇ ਲੈ ਜਾਏ ਕਿਸੇ ਵੀ ਥਾਂ ਚੋਂ, ਕਿਸੇ ਵੀ ਡੰਗਰ ਤੋਂ।
ਹਾਂ ਵੀ ਭਾਵੇਂ ਚਾਰ ਡੰਗ ਕੋ ਚੋਲੇ ਸਾਡੇ ਘਰ।
ਇਹਨੇ ਸੱਜਰ ਨੇ ਕਿੰਨਾ ਕੱਢਿਆ ਦੁੱਧ?
ਹਰ ਵੀ ਸੋਲਾਂ ਸਤਾਰਾਂ ਕਿਲੋ ਪਹਿਲਣ ਵੱਛੀ ਦੇ ਗਿਆ ਜੀ ਦੁੱਧ।
ਅੱਛਾ,
ਹਾਂਜੀ,
ਪਹਿਲਣ ਵੱਛੀ ਨੇ ਦੁੱਧ ਸੋਲਾਂ ਸਤਾਰਾਂ ਕਿਲੋ ਦਿੱਤਾ। ਬਾਕੀ ਕੋਈ ਜੱਜਮੈਂਟ ਕਰ ਲੈ ਵੀ ਦੂਜੇ ਸੂਏ ਦੁੱਧ ਕਿੰਨਾ ਦੇ ਦੂ।
ਐਰਕੀ ਉਮੀਦ ਹੈ ਵੀ ਆ ਵੀ ਜਿਹੋ ਜੀ ਵੱਛੀ ਤਿਆਰ ਹੁੰਦੀ ਵੀ ਵੱਛੀ ਐਰਕੀ ਵੀਹ ਕਿਲੋ ਦੁੱਧ ਦੇ ਜੂਗੀ।
ਬਾਬਾ ਜੀ ਵੀਹਾਂ ਤੋਂ ਵੀ ਟੱਪ ਜੂ, ਜਿਹੋ ਜਿਹੀ ਵਰਗੀ ਸਾਂਭੀ ਸੁੰਭੀ ਚੰਗੀ ਆ ਵਛੀ ਨੇ, ਚਮਕ ਚਮਕ ਵੜੀਆ, ਵੀਹ ਬਾਈ ਕਿਲੋ ਦੁੱਧ ਚਵਾਜੂ ਵਛੀ ਹੱਥ ਕੇ ਬਾਬਾ ਜੀ।
ਤੇ ਇਹਦਾ ਮੁੱਲ ਫਿਰ?
ਇਹ
ਤੇ ਮੁੱਲ ਹਰਬੀ ਦੇ ਪੈਂਤੀ ਹਜ਼ਾਰ ਦੀ, ਤਿਆਰ ਹੋਈ ਸੱਠ ਪੈਂਹਠ ਦੀ ਆ।
ਪੈਂਤੀ ਹਜ਼ਾਰ ਦੀ ਉਹਦੀ
ਨਹੀਂ ਫਿਰ
ਵਛੀ ਦਾ ਰੰਗ ਬਾਜ ਬੜਾ ਜੀ
ਭਾਬੀ ਦੁੱਧ ਬੜਾ ਏ, ਅੱਠ ਕਿਲੋ ਦੁੱਧ ਸੱਜਣਾ
ਕਰੋ,
ਸੱਜਰਾ ਜਿੰਨਾ
ਜਿਨ੍ਹਾਂ ਦੇ।
ਇਹ ਹਜ਼ਾਰ ਦੋ ਹਜ਼ਾਰ ਨਫੇ ਵਾਲੀ ਗੱਲ ਨਹੀਂ ਹੁੰਦੀ ਏ।
ਬਾਬਾ ਜੀ।
ਨਹੀਂ ਬੜੀ ਮਹਿੰਗੀ ਲਈ ਜੇ, ਬੜੇ ਆਈ ਵਾਕੇ ਬੰਦੇ ਕਿਤੇ ਖਾਸ ਫਾਰਮ ਤੋਂ ਵੱਛੀ ਆਈ ਹੈ, ਬੜਾ ਮੁੱਲ ਕਰਦੇ ਸਾਡੇ ਕੋਲ ਤਾਂ
ਬਸ਼ੀਆ ਬੜੇ ਮੁੱਲ ਨਾਲ ਲਈ ਜੇ, ਸੱਚੀ ਗੱਲ ਜੇ। ਆ ਤੇ ਵੇਖੋ ਬੜੇ ਮੁੱਲ ਨਾਲ ਲਈ ਆਪ ਬਾਬਾ ਜੀ।
ਜਾਇਜ਼ ਜਾਇਜ਼ ਹੀ ਗੱਲ ਕਰੀਏ ਫਿਰ,
ਉਹ ਸਾਨੂੰ ਪਤਾ ਕੀ ਕਹਿੰਦਾ ਸੀ?
ਤੁਸੀਂ ਕਰਾ ਲਓ ਜਿੰਨਾ
ਕਹਿੰਦਾ ਚਾਲੀ ਚਾਲੀ ਹਜ਼ਾਰ ਦੀ ਅੰਸਰਾ ਵੱਛੀਆਂ ਵੇਚੀ ਦੀ ਆ, ਤੁਸੀਂ ਸਾਨੂੰ ਤੋਕੜ ਗੱਭਣ ਦਾ ਕੀ ਦਿੰਦੇ? ਤੁਸੀਂ ਗੱਲ ਕਰੋ, ਅਸੀਂ ਤਾਂ ਆਂਦਾ ਸੀ ਅੱਗੋਂ।
ਗਾੜੀ ਯਾਰ ਵੀ ਗੱਲ ਨਹੀਂ ਹੁੰਦੀ ਅਗਲੇ ਦੇ, ਕਰਾ ਲਓ
ਜ
ਆਹੋ ਫੇਰ ਕੀ ਆਖੀਏ, ਤੁਸੀਂ ਦੱਸ ਦਿਓ ਜਿੰਨੇ ਦੀ
ਜਿੰਨਾ ਕਰਾਉਣਾ ਜੀ।
ਪੂਰੇ ਬੱਤੀ ਦੀ।
ਦੇ ਦਾਂਗੇ।
ਅਭੀ ਇੱਕ ਹਜ਼ਾਰ ਹੋਰ ਛੱਡ ਦਾਂਗੇ, ਇਕੱਤੀ ਹਜ਼ਾਰ ਦੀ ਦੇ ਦਾਂਗੇ, ਪਰ ਇਹੋ
ਬੱਤੀ ਹਜ਼ਾਰ ਦੀ,
ਠੀਕ ਹੈ।
ਜਿਹੀ ਵੈੜ ਬਾਹਰ ਆਉਂਦੀ ਥੋੜੀ ਇਸ ਭਾਅ।
ਤੀਹ ਹਜ਼ਾਰ ਦੀ ਦੇ ਦਾਂਗੇ ਪੂਰੇ ਦੀ ਬਾਬਾ ਜੀ, ਤੀਹ ਹਜ਼ਾਰ ਦੇ ਦਾਂਗੇ।
ਅੱਛਾ, ਤੀਹ ਦੀ।
ਕਿਸੇ ਮੋੜ ਤੇ ਨਹੀਂ ਬੇਰੀ ਕੋਈ ਫੋਨ ਲਾਵੇ, ਪਤਾ ਨਹੀਂ ਦੇ ਕਿਤੇ ਦੇਣੀ।
ਅੱਛਾ,
ਅੱਠ ਕਿਲੋ ਦੁੱਧ ਕੋਈ ਚੌਕੇ ਲੈ ਜਾ ਆਪਣੇ ਘਰੋਂ
ਬਾਕੀ ਹਰਬੀ ਜੀ ਇਹ ਨਾ ਹੋਵੇ ਵੀ ਬਹੁਤਾ ਹੀ ਤੀਹ ਕਹਿਣ ਕਰਕੇ ਬਹੁਤਾ ਥੱਲੋਂ ਲਾਵੇ, ਇਹ ਸਿਰਫ ਛੋੜ ਛਾੜ ਵਾਲਾ ਹੀ ਕੰਮ ਹੋਣਾ ਜੇ,
ਬਾਬਾ ਜੀ। ਇਹ ਨਾ ਹੋਵੇ ਕੋਈ ਇਹ ਨਾ ਕੋਈ ਪੰਜੀ ਛੱਬੀ ਲਾਵੇ ਤੇ ਸਾਡਾ ਵੀ ਮਨ ਤੋੜ ਦੇ ਬਾਬਾ ਜੀ।
ਠੀਕ ਹੈ ਜੀ।
ਆਹੋ
ਆਪ ਵੀ ਰੁਪਈਏ ਲਾ ਕੇ ਲਿਆਂਦਾ
ਤੇ
ਆਹ ਵੀ ਰੁਪਈਏ
ਮਾਲ।
ਆਹ ਕਿੰਨੇ ਚਿਰ ਦੀ ਚੱਕ ਪਾਸ ਚ?
ਨਾਲ ਲਈ ਹੈ।
ਇਹ ਵੀ ਹਰਬੀ ਚੌ ਮਹੀਨੇ ਗੱਭਣ, ਚੱਕ ਪਾਸ ਜੇ ਦੁੱਧ
ਚੌਵਾਂ ਮਹੀਨਿਆਂ ਦੀ,
ਦੁੱਧ
ਛੇ ਕਿਲੋ, ਭਾਵੇਂ
ਦੁੱਧ ਛੇ ਕਿਲੋ ਸ਼ੈ ਸ਼ੈ ਦਾ ਹੀ
ਤੋਰੋ ਫਿਰ।
ਕੋਈ ਤੇ ਥਾਣ ਥੁਣ ਵਿਖਾਓ ਕਿੱਡਾ ਸਪੈਸ਼ਲ ਲੱਗਾ।
ਮੁੱਲ ਪੈਣਾ ਬਾਬਾ ਜੀ।
ਬਾਕੀ ਇਹ ਆ ਵੀ ਗੱਬਣ ਪਸ਼ੂ ਦਾ ਦੁੱਧ ਇੱਥੋਂ ਹੀ ਚੋ ਕੇ ਖੜੋ, ਕਈ ਵਾਰੀ ਜਾ ਕੇ ਵਾਧਾ ਘਾਟਾ ਕਰ
ਬਾਬਾ ਜੀ
ਬਾਕੀ
ਜਾਂਦੀਆਂ ਵਾ,
ਦੁੱਧ ਆਪਣਾ ਕੋਈ ਚੋਗੇ ਖੜੇ ਭੂਰ ਛੱਟਾ ਬਾਅਦ ਘਰ ਹੋਵੇ ਕੇ ਥਾਂ ਦੀ ਅਸੀਂ ਕਈ ਆਨੇ ਆ, ਸਾਡੀ ਫੁੱਲ ਗਰੰਟੀ ਹੁੰਦੀ ਆ, ਚੈੱਕ ਪਾਸੀ ਵੀ।
ਕਿਉਂਕਿ ਕਈ ਵਾਰੀ ਤੋਕੜ ਗੱਬਣ ਪਸ਼ੂ ਜਦੋਂ ਜਗ੍ਹਾ ਬਦਲਣਾ ਦੁੱਧ ਦਾ ਵਾਧਾ ਘਾਟਾ ਕਰ ਜਾਣ।
ਹਰਬੀ ਸਿੰਘ ਗੱਲ ਕੀ ਜੀ, ਆਪਾਂ ਤੋਕੜ ਗੱਭਣ ਪਸ਼ੂ ਲੈਂਦੇ ਆ ਤੇ ਆਪਾਂ ਇੱਕ ਥੋੜਾ ਥਣ ਲੇਵੇ ਦਾ ਸਾਫ ਲੈਂਦੇ ਵੀ ਗਾਂ
ਹਾਂ, ਜਿਹੜਾ
ਹਾਂਜੀ
ਕੋਈ ਵੀਰ ਭਰਾ ਤਿਆਰ ਕਰਨਾ।
ਗਾਂ ਗਿਆ ਮੁੱਲ ਪਾ ਦੇ
ਵੇਖੋ ਮੰਨ ਕੇ ਚੱਲ ਭਾਜੀ ਅੱਜ ਕੋਈ ਤੋਕੜ ਗੱਭਣ ਪਸ਼ੂ ਖੜਦਾ ਨੇ ਤਿਆਰ ਕਰਕੇ ਵੇਚਣਾ ਹੁੰਦਾ, ਤੇ ਜਾਂ ਕਿਸੇ ਨੇ ਤਿਆਰ ਕਰਕੇ ਘਰੇ ਵੀ ਰੱਖਣਾ ਹੋਵੇ ਤੇ ਗਾੜੀ ਕੋਈ ਵੱਛੀ ਜਾਂ ਕੋਈ ਮੈਂ ਕੋਈ ਗਾੜੀ ਤਿਆਰ ਹੋ ਕੇ ਰਕਮ ਵਾਲੀ ਤੇ ਬਣੇ ਅਗਲੇ ਦੀ, ਅਗਲੇ ਦੀ ਸੇਵਾ ਦਾ ਮੁੱਲ ਮੋੜੇ।
ਹਾਂਜੀ ਹਾਂਜੀ ਹਾਂਜੀ। ਇਹ ਆ ਵੀ ਉਹ ਤਰ੍ਹਾਂ ਥਣ ਥੁਣ ਸਾਰੀਆਂ ਦੇ ਓਕੇ ਆ।
ਥਾਣ ਬਾਬਾ ਜੀ ਭੂਰ ਛੱਟਾ ਹੋਵੇ ਕੇ ਦੀ ਗਰੰਟੀ ਹੋਊਗੀ।
ਥਾਣ ਥੁਣ ਭਾਜੀ ਦਾ ਥਾਣਾ ਦੀ ਭੂਰ ਛੱਟੇ ਦੀ ਵਾਧ ਘੱਟ ਦੀ ਆਪਣੀ ਗਰੰਟੀ ਹੋਊ। ਤੇ ਬਾਕੀ ਗੱਭਣ ਚੈੱਕ ਪਾਸ ਅਸੀਂ ਅੱਜ ਕਰਾਇਆ, ਕੋਈ ਤਿੰਨਾਂ ਦਿਨਾਂ ਤੱਕ ਚੈੱਕ ਕਰਾ ਕੇ ਸਾਨੂੰ ਫੋਨ ਕਰ ਦੇ।
ਫੇਰ ਫੋਨ ਹਾਂ,
ਠੀਕ ਆ। ਤੇ
ਹਾਂਜੀ ਸਵੇਰੇ ਸੋਮਵਾਰ ਵੀਡੀਓ ਪੈਣੀ ਆ, ਬਾਕੀ ਤਿੰਨਾਂ ਦਿਨਾਂ ਤੱਕ ਬੁੱਧ ਵੀਰਵਾਰ ਤੱਕ ਸਾਨੂੰ ਕੋਈ ਦੱਸ ਦੇ।
ਤੇ
ਬਾਕੀ ਬਾਬਾ ਜਿਹੜੀਆਂ ਸੂਣ ਵਾਲੀਆਂ ਸੂਣ ਵਾਲੀਆਂ ਨਿਕਲਣੀਆਂ ਜਾ ਕੇ ਕਰਮਾਂ ਵਾਲੀ।
ਤੇ ਇਹਦਾ ਮੁੱਲ ਫਿਰ?
ਸ਼ਾਇ ਸ਼ਾਇ ਦਾ ਮੁੱਲ ਇਹ ਤੀਹ ਹਜ਼ਾਰ ਦੇ ਦਾਂਗੇ।
ਨਹੀਂ ਫਿਰ
ਹਾਂਜੀ,
ਆ ਵੀ ਦੋ ਹਜ਼ਾਰ ਛੱਡਾਂ, ਅਠਾਈ ਹਜ਼ਾਰ ਦੀ ਦੇ ਦਾਂਗੇ,
ਤਿੰਨ ਹਜ਼ਾਰ ਛੱਡੀ, ਸਤਾਈ ਹਜ਼ਾਰ ਦੀ।
ਛੱਬੀ ਹਜ਼ਾਰ ਦੀ ਦੇਣੀ, ਯੈਸ ਨੋ, ਛੱਬੀ ਹਜ਼ਾਰ ਦੀ ਦੇਣੀ ਆ।
ਛੱਬੀ ਹਜ਼ਾਰ ਦੀ ਦੇ ਦਾਂਗੇ।
ਠੀਕ ਆ।
ਤੇ ਬਾਕੀ ਇਹੋ ਜਿਹੀਆਂ ਮੱਛੀਆਂ ਹਰਬੀ ਆਉਂਦੀਆਂ ਥੋੜੀ ਕਿਤੇ।
ਹਾਂਜੀ, ਕੋਈ ਆਏ ਗਏ ਦਾ ਮਾਨਤਾਨ ਪੂਰਾ ਹੋਊਗਾ, ਫੋਨ ਲਾਵੇ ਕੋਈ ਵੀਰ ਭਰਾ, ਮੋੜਨਾ ਹੀ ਨਹੀਂ ਆ,
ਬਾਕੀ ਹਰਬੀ ਜੀ ਜਿੰਨਾ ਅੱਜ ਦੋਵਾਂ ਦਾ ਮੁੱਲ ਕਿਤਾ ਤਿਆਰ ਹੋਈ ਤੇ ਉਹਨੇ ਦੀ ਇੱਕ ਹੀ ਅਜੇ ਕੋਈ ਜੋੜੀ ਲੈ ਜੂਗਾ ਤੇ ਇੱਕ ਵੱਛੀ ਫ੍ਰੀ ਹੋ ਜਾਣੀ।
ਜੋੜੀ ਲੈ ਜੂਗਾ।
ਤੇ ਹੋਰ ਕੁਛ ਕਹਿਣਾ ਫਿਰ?
ਬਾਕੀ ਕੋਈ ਅਣ
ਆਹ ਬਾਬਾ ਜੀ ਦੋ ਜਾਨਵਰ ਰਹਿ
ਅਜੇ ਤੇ ਆਪਣੇ ਸੱਚ
ਆ ਸੱਚ ਦੋ ਤੋਹਫੇ ਪੀਸ ਰਹੇ ਲੱਗੇ
ਗਏ ਆਪਣੇ, ਕਿਉਂ ਕਾਲੇ ਪੈਂਦੇ ਜੇ, ਕਾਲੇ ਕਿਉਂ ਪੈਂਦੇ ਜੇ?
ਉਹ ਤੇ ਦੋ ਰਹਿ ਹੀ ਗਏ ਆਪਣੇ, ਜਿਹੜਾ ਹੁਣ ਨਵਾਂ ਕੰਮ ਸ਼ੁਰੂ ਹੋਇਆ ਹੈ।
ਨਹੀਂ, ਕੰਮ ਕੀ ਸ਼ੁਰੂ ਹੋਇਆ ਇਹ ਹਰਬੀ ਜੀ ਦੋ
ਤੇ ਬਾਬਾ ਜੀ ਇੱਧਰ ਦੇਖੋ, ਨਗੀਨਾ ਵੇਖੋ, ਖੀਰਾ ਵਾ ਮੂੰਹੋਂ।
ਅੱਛਾ,
ਹਾਂਜੀ, ਤੇ ਇੱਕ ਸਿੰਘ ਮਾੜਾ ਜਿਹਾ ਚਿੱਟਾ ਕੋਈ ਵੀਰ ਭਰਾ ਲੱਗ ਗਿਆ ਹੋਵੇ ਤਾਂ ਤੁਸੀਂ ਵੀ ਵਿਖਾ ਹੀ ਦੋ ਭਾਵੇਂ ਵੀਡੀਓ 'ਚ ਵੀ ਅਦੀਦਾ ਵਾ ਹੈਗਾ ਵਾ।
ਠੀਕ ਆ। ਥੋੜਾ ਜਿਹਾ ਸਿੰਘ ਚਿੱਟਾ ਹੈਗਾ,
ਪੂਰੀਆਂ ਨਿਸ਼ਾਨੀਆਂ ਵਾ ਕੱਟੇ ਜੇ ਬਾਬਾ ਜੀ, ਵੇਖੋ ਐ ਚਵੇਂ ਪੈਰ, ਕੋਈ ਜ਼ਿਆਦਾ ਡੱਬਾ ਵੀ ਨਹੀਂ ਜੇ,
ਤੇ
ਖੀਰਾ ਮੂੰਹ।
ਮੂੰਹੋਂ ਖੀਰਾ।
ਅੱਛਾ, ਡਰਦਾ ਆ ਥੋੜਾ ਜਿਹਾ।
ਹਾਂਜੀ, ਉਹ ਥੋੜਾ ਅੱਜ ਹੀ ਆਇਆ ਕਰਮ ਵਾਲਾ ਡਰਦਾ ਵਾ। ਅੱਖਾਂ ਅੱਖਾਂ ਵੇਖੋ ਬਿੱਲੀਆਂ, ਸੋਹਣਾ ਵੇਖੋ ਕਿੰਨਾ ਵਾ, ਕਿੱਡਾ ਚੌੜਾ ਮਾਲੀ ਦਾ ਮੱਥਾ ਵੇਖੋ।
ਮੱਥਾ ਵੇਖੋ ਕਿੱਡਾ ਚੌੜਾ ਮਾਲੀ ਦਾ।
ਤੇ ਮੁੱਲ ਫਿਰ ਇਹਦਾ?
ਆਪ ਹੀ ਦੇ ਦਈਏ ਬਾਈ ਹਜ਼ਾਰ ਦਾ।
ਬਾਈ ਹਜ਼ਾਰ ਦਾ।
ਨਹੀਂ, ਬਾਈ ਹਜ਼ਾਰ ਦਾ ਇੰਨੇ ਨਹੀਂ ਜਾਣਾ ਜੇ।
ਯਾਰ ਜੇ ਕੀ ਗਾਂਡੇ ਜੇ।
ਨਸਲ ਦਾ ਮੁੱਲ ਕੋਈ ਸ਼ੌਂਕੀ ਲੈ ਜੂ।
ਆਹੋ, ਲੋਰੀ ਸਾਂਦਾ ਵਾ, ਲੈ ਵੀ ਜਾਉਂ ਜਿੱਥੋਂ ਲਿਆ ਵਾ।
ਵੀਹ ਚੋਂ ਛੋਟ ਕਰੋ, ਕਿੰਨੀ ਕਰਨੀ ਜੇ?
ਹੋਰ ਦੱਸੋ,
ਅੱਛਾ
ਵੀਹ ਜੋ ਵੀਹ ਇੱਕ ਹਜ਼ਾਰ ਛੱਡ ਦਾਂਗੇ ਫਿਰ, ਵੀਹ ਚ ਹੋਰ ਕੀ ਆ, ਤੁਸੀਂ
ਮੈਂ ਵੀ ਵਿਖਾ ਲਿਆਉਂਗਾ।
ਅੱਛਾ, ਚਲੋ ਉੱਨੀ ਹਜ਼ਾਰ।
ਬਹੁਤਾ ਕਹਿੰਦੇ ਜੇ ਦੇ।
ਇੱਕੋ ਹਜ਼ਾਰ ਹੀ ਛੱਡਣਾ, ਕਿਸੇ ਨੂੰ ਚੰਗਾ ਲੱਗਦਾ ਉੱਨੀ ਹਜ਼ਾਰ ਦੀ ਸਾਈ ਪਾ ਦੇ, ਨਹੀਂ ਤੇ ਦੇ ਇਹ ਰੱਖ ਲਾਂ, ਘਰੇ ਰੱਖ ਲਾਂ।
ਅੱਛਾ,
ਕਟਾ ਸੋਹਣਾ ਬੜਾ ਬਾਬਾ ਜੀ ਇਹ।
ਤੇ ਆਹ ਬੱਚਾ
ਇੱਕ ਇਹ ਬੱਚਾ ਆ ਵੀ ਕਿਹੜੀ ਨਸਲ ਦਾ ਹੋਊਗਾ ਸਾਨੂੰ ਤਾਂ ਪਤਾ ਨਹੀਂ ਜੇ, ਮੈਨੂੰ
ਕਿਹੜੀ ਨਸਲ ਦਾ ਵਾ?
ਇਹ ਤਾਂ ਤੁਹਾਨੂੰ ਹੀ ਪਤਾ ਨਾ।
ਜਾਪਦਾ ਸ਼ਾਹੀ ਆਲ ਜਾਂ ਜਾਪਦਾ, ਐਰ ਸ਼ਹਿਰ ਨਹੀਂ।
ਐਰ ਸ਼ਹਿਰ ਐਰ ਸ਼ਹਿਰ ਸ਼ਾਹੀ ਆਲ ਜਾ ਕਰਾਉ ਸੇ ਅਗੇ।
ਬਾਕੀ ਹੈ ਰੇੜੀ
ਇਹ ਰੇੜੇ ਲੱਗਾ ਜੇ?
ਹਾਂ ਬਾਬਾ ਜੀ, ਬੜਾ ਮਿੱਠਾ ਵਾ।
ਲੱਗਾ ਬੜਾ ਮਿੱਠਾ।
ਇੱਧਰ ਦੇਖੋ, ਥੋੜਾ ਕਿਤੇ ਜਰਾ ਕਾਲਾ ਪੈਣ ਵਾਲਾ। ਇੱਧਰ ਦੇਖੋ, ਇੱਧਰ ਦੇਖੋ।
ਅੱਛਾ,
ਹਾਂ
ਇਹ ਵੀ ਆ ਵੀ ਰੇੜੀ ਲੱਗਾ, ਤੁਹਾਨੂੰ ਪਤਾ ਆਪਾਂ ਬਾਈਕਾਂ ਤੇ ਰਹਿੰਦੇ ਆ ਤੇ ਦੋ
ਹਾਂ
ਹਾਂਜੀ ਹਾਂਜੀ।
ਪੰਡਾ ਆਪਣੀਆਂ ਪੱਠੇ ਲੈ ਆਉਂਦਾ,
ਹਾਂ, ਵਧੀਆ।
ਤੇ ਇਹਦਾ ਕੀ ਹਿਸਾਬ ਜੇ?
ਇਹਦਾ ਹਿਸਾਬ ਸੂਬ ਕੀ ਆ, ਕਿਸੇ ਰੇਹੜੀ ਵਾਲਾ ਲੈ ਜੇ ਕੋਈ ਵੀਰ ਭਰਾ ਕੇ,
ਅੱਛਾ, ਕੋਈ ਰੇਹੜੀ ਵਾਲਾ ਲੈ ਜੇ,
ਉਹ ਸੇਵਾ ਵਾਲਾ ਲੈ ਜੇ ਆ ਵੀ
ਜੇ ਕੋਈ ਸੇਵਾ ਵਾਲਾ ਲੈ ਜੇ।
ਸੇਬ ਵਾਲਾ ਲੈ ਜੇ, ਹਨਾ?
ਸਾਨੂੰ ਤਾਂ ਮਾਲੀ ਆਪਾਂ ਰੱਖ ਲਾਂਗੇ।
ਆਪਾਂ ਜੇ ਆਪਣੇ ਜੇ ਮਾਲੀ ਵੇਖ ਗਿਆ ਫਿਰ ਇਹਨੂੰ ਰੱਖ ਲਾਂਗੇ, ਨਹੀਂ ਤੇ ਫਿਰ ਕਿਹਨਾਂ ਲੈਂਦੇ ਆ,
ਹਾਂਜੀ। ਅੱਛਾ
ਇਹ ਇਹ ਲੈ ਗਿਆ ਕੋਈ ਤੇ ਫਿਰ ਉਹਨੂੰ ਰੱਖ ਲਾਂਗੇ।
ਅੱਛਾ, ਇੱਕ ਰੱਖ ਲੈਣਾ ਦੋਵਾਂ 'ਚ।
ਫਿਰ ਉਹਨੂੰ ਰੱਖ ਲਾਂਗੇ। ਜਿਹੜਾ ਕੋਈ ਲੈ ਜੂਗਾ, ਇੱਕ ਸ਼ਹਿਰ ਰਹਿਣੀ ਦਵਾਂ ਜਾਂ ਆਪਣੇ ਕੋਲ ਥਾਂ ਉਹਨਾਂ ਦੇ।
ਅੱਛਾ, ਠੀਕ ਹੈ ਜੀ।
ਹਾਂ।
ਤੇ ਬਾਕੀ ਆਪਣੀ ਸਮਝਣਾ ਵੇਖ ਕੇ, ਤਸੱਲੀ ਕਰਕੇ ਵੇਖ ਚਾਖ ਕੇ ਖੜੋ ਜੀ।